ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਚੌਲਾਂ ਦੀਆਂ ਪਿੰਨੀਆਂ। ਕੜਾਹੀ ਆਪਾਂ ਨੇ ਗਰਮ ਰੱਖੀ ਹੈ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਚੌਲਾਂ ਦਾ 1 ਕੱਪ ਆਟਾ ਤੇ ਕੜਛੀ ਕੁ ਜੀ ਆਪਾਂ ਨੇ ਇਹਦੇ ਵਿੱਚ ਬੇਸਣ ਪਾ ਲਿਆ ਸੀਗਾ। ਕੜਾਹੀ ਆਪਣੀ ਗਰਮ ਹੈ ਜੀ। ਆਪਾਂ ਆਟੇ ਨੂੰ ਹਲਕਾ ਜਿਹਾ ਕਰਾਂਗੇ। ਆਪਾਂ ਨੇ ਇਹਦਾ ਕਲਰ ਨਹੀਂ ਜੀ ਚੇਂਜ ਕਰਨਾ। ਹਲਕਾ ਜਿਹਾ 4-5 ਮਿੰਟ ਵਾਸਤੇ ਆਪਾਂ ਇਹਨੂੰ ਸੇਕ ਲਵਾਵਾਂਗੇ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਚੈਨਲ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦ। ਜਿਹੜੇ ਹੋਰ ਵੀ ਜੀ ਆਪਣੀ ਵੀਡੀਓ ਦੇਖਦੇ ਨੇ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਆਪਾਂ ਜੀ ਇਹ ਚੌਲਾਂ ਦੇ ਜਿਹੜੇ ਪਿੰਨੀਆਂ ਬਣਾਉਣੀਆਂ ਨੇ ਜੀ, ਇਹਦੇ ਵਿੱਚ ਖੋਆ ਪਾਵਾਂਗੇ। ਲਗਾਤਾਰ ਚਲਾਉਂਦੇ ਹੋਏ ਜੀ ਆਪਾਂ ਆਟੇ ਨੂੰ ਸੇਕ ਲਵਾ ਲਾਂਗੇ। ਹਾਂਜੀ, ਆਪਾਂ ਜੀ ਪਾ ਰਹੇ ਹਾਂ ਜਮੈਣ। ਜਮੈਣ ਵੀ ਜੀ ਆਪਾਂ ਨਾਲੇ ਹਲਕਾ ਜਿਹਾ ਇਹਦੇ ਸੇਕ ਲਵਾ ਲਾਂਗੇ। ਜੇ ਜੀ ਆਪਾਂ ਨੇ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ ਹੋਣ ਦੁੱਧ ਪਾ ਕੇ, ਫੇਰ ਤਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਗਰਮ ਹੀ ਸੇਕ ਲਵਾਵਾਂਗੇ। ਆਪਾਂ ਜੀ ਇਹਦੇ ਵਿੱਚ ਪਾਉਣਾ ਖੋਆ, ਇਸ ਲਈ ਆਪਾਂ ਥੋੜ੍ਹਾ ਜਿਹਾ ਜੀ ਇਹਨਾਂ ਦਾ ਜਿਹੜਾ ਹੈਗਾ, ਇਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਪਕਾ ਲਾਂਗੇ, ਜ਼ਿਆਦਾ ਸੇਕ ਲਵਾਵਾਂਗੇ। ਹਾਂਜੀ, ਆਪਾਂ ਜੀ ਲਗਾਤਾਰ ਹਿਲਾਈ ਜਾਂਦੇ ਹਾਂ ਜੀ। 5-6 ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾ ਲਾਂਗੇ। ਚੌਲਾਂ ਦਾ ਆਟਾ ਤੇ ਥੋੜ੍ਹਾ ਜਿਹਾ ਵਿੱਚ ਬੇਸਣ ਪਾਇਆ। ਹਾਂਜੀ, ਆਪਾਂ ਨੇ ਚੌਲਾਂ ਦਾ ਆਟਾ ਜੀ 5-6 ਮਿੰਟ ਭੁੰਨ ਲਿਆ, ਸੇਕ ਲਵਾ ਲਿਆ ਜੀ ਇਹਨੂੰ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦੇਸੀ ਘਿਓ। ਹਾਂਜੀ, 2-3 ਵੱਡੇ ਚਮਚੇ ਆਪਾਂ ਨੇ ਦੇਸੀ ਘਿਓ ਪਾ ਲਿਆ ਇਹਦੇ ਵਿੱਚ। ਚੰਗੀ ਤਰ੍ਹਾਂ ਮੈਲਟ ਕਰ ਦਾਂਗੇ।
ਘਿਓ ਇਹ ਜੇ ਹੁੰਦਾ।
ਹਾਂਜੀ, ਘਿਓ ਆਪਾਂ, ਹਾਂਜੀ, 2-3 ਚਮਚੇ ਜੀ ਆਪਾਂ ਵੱਡੇ ਘਿਓ ਦੇ ਹੋਰ ਪਾ ਰਹੇ ਹਾਂ। ਘਿਓ ਜੀ ਆਪਾਂ ਲੋੜ ਅਨੁਸਾਰ ਪਾ ਸਕਦੇ ਹਾਂ, ਵੱਧ ਘੱਟ। ਚੰਗੀ ਤਰ੍ਹਾਂ ਵਿੱਚ ਮੈਲਟ ਕਰ ਦਾਂਗੇ। ਹਾਂਜੀ, ਘਿਓ ਨੂੰ ਚੰਗੀ ਤਰ੍ਹਾਂ ਆਪਾਂ ਵਿੱਚ ਇਹਦੇ ਮੈਲਟ ਕਰ ਦਾਂਗੇ। ਆਪਾਂ ਨੇ ਜੀ 1 ਕੱਪ ਵੱਡਾ ਲਿਆ ਸੀ ਭਰ ਕੇ ਚੌਲਾਂ ਦੇ ਆਟੇ ਦਾ, ਦੋ ਕੁ ਕੜਛੀਆਂ ਵਿੱਚ ਇਹਦੇ ਬੇਸਣ ਪਾਇਆ। ਜੇ ਜੀ ਆਪਾਂ ਕੌਲੀ ਦੇ ਹਿਸਾਬ ਨਾਲ ਆਟਾ ਲਾਈਏ ਤਾਂ ਫਿਰ ਚਾਰ ਕੌਲੀਆਂ ਬਣਦੀਆਂ ਨੇ। ਕੱਪ ਇੱਕ ਵੱਡਾ ਭਰ ਕੇ ਪਾ ਲਿਆ ਸੀ। ਹਾਂਜੀ, ਦੇਸੀ ਘਿਓ ਆਪਾਂ ਪਾ ਲਿਆ, ਚੰਗੀ ਤਰ੍ਹਾਂ ਇਹਨੂੰ ਮੈਲਟ ਕਰ ਰਹੇ ਹਾਂ ਜੀ।
ਹਾਂਜੀ, ਆਪਣਾ ਜੀ ਚੌਲਾਂ ਦਾ ਆਟਾ ਭੁੰਨ ਕੇ ਤਿਆਰ ਆ। ਇਹਦੇ ਵਿੱਚ ਪਾ ਰਹੇ ਹਾਂ ਜੀ ਖੋਆ। ਹਾਂਜੀ, ਜਿਹੜਾ ਆਟਾ ਜੀ ਇਹਦਾ ਕਲਰ ਥੋੜ੍ਹਾ ਜਿਹਾ ਬਰਾਊਨ ਜਿਹਾ ਕਰ ਲਿਆ। ਖੋਏ ਨੂੰ ਜੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਾਰੇ ਖੋਏ ਨੂੰ ਜੀ ਆਪਾਂ ਨੇ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹ ਜੀ ਆਪਾਂ ਚੌਲਾਂ ਦੀਆਂ ਪਿੰਨੀਆਂ ਦੇ ਵਿੱਚ ਖੋਆ ਪਾਉਣੇ, ਪਿੰਨੀਆਂ ਆਪਣੀਆਂ ਬਹੁਤ ਵਧੀਆ ਬਣਦੀਆਂ ਨੇ, ਹੈਲਦੀ ਵੀ ਰਹਿੰਦੀਆਂ ਨੇ ਜੀ ਤੇ ਖਾਣ ਦੇ ਵਿੱਚ ਵੀ ਟੇਸਟੀ ਲੱਗਦੀਆਂ।
ਅੱਗ ਘੱਟ ਕਰ।
ਅੱਗ ਤਾਂ ਘੱਟ ਆ ਜਮਾਂ ਹੀ। ਬਾਹਲਾ ਨਹੀਂ ਹੈਗਾ, ਸੇਕ ਘੱਟ ਹੀ ਹੈ। ਹਾਂਜੀ, ਆਪਾਂ ਜੀ ਬੂਰਾ ਪਾ ਰਹੇ ਹਾਂ। ਮਿੱਠਾ ਜੀ ਆਪਾਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹਾਂ। ਹਾਂਜੀ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅੱਗ ਜੀ ਆਪਾਂ ਨੇ ਬਿਲਕੁਲ ਹੀ ਬੰਦ ਕਰਤੀ, ਇਸ ਲਈ ਉੱਪਰ ਹੀ ਮਿੱਠਾ ਪਾ ਲਿਆ। ਜੇ ਅੱਗ ਆਪਣੀ ਮੱਚਦੀ ਹੋਵੇ ਜੀ, ਫਿਰ ਆਪਾਂ ਕੜਾਹੀ ਨੂੰ ਨੀਚੇ ਉਤਾਰ ਕੇ ਇਹਦੇ ਵਿੱਚ ਬੂਰਾ ਪਾ ਲਾਂਗੇ। ਸ਼ੱਕਰ ਵੀ ਪਾ ਸਕਦੇ ਹਾਂ ਜੀ। ਹਾਂਜੀ, ਸਾਰੇ ਬੂਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵਿੱਚ। ਹਾਂਜੀ, ਕੜਾਹੀ ਜੀ ਆਪਾਂ ਨੇ ਚੁੱਲ੍ਹੇ ਤੋਂ ਥੱਲੇ ਉਤਾਰ ਲਈ ਜੀ। ਜ਼ਿਆਦਾ ਗਰਮ ਆ ਜੀ, ਥੋੜ੍ਹਾ ਜਿਹਾ ਜਦੋਂ ਹਲਕਾ ਜਿਹਾ ਕੋਸਾ ਜਿਹਾ ਹੋ ਜੂਗਾ, ਫਿਰ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ। ਹਾਂਜੀ, ਆਪਾਂ ਪਿੰਨੀਆਂ ਵੱਟ ਰਹੇ ਹਾਂ ਜੀ ਚੌਲਾਂ ਦੀਆਂ। ਵੱਟੀ ਜਾਵਾਂਗੇ ਜੀ, ਡੋਂਗੇ 'ਚ ਰੱਖੀ ਜਾਵਾਂਗੇ। ਹਾਂਜੀ, ਸਾਰੀਆਂ ਪਿੰਨੀਆਂ ਜੀ ਵੱਟ ਕੇ ਦਿਖਾਉਂਦੇ ਹਾਂ। ਹਾਂਜੀ, ਆਪਣੀਆਂ ਜੀ ਚੌਲਾਂ ਦੀਆਂ ਪਿੰਨੀਆਂ ਬਣ ਕੇ ਤਿਆਰ ਨੇ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।